ਹੋ ਬਾਹਰ ਜਾਣ ਲਈ ਮੈਂ ਵੇਚਤੇ ਸੀ ਸੰਦ ਬਾਈ ਜੀ, ਓ ਟੱਪੀ ਮੈਕਸੀਕੋ ਵਾਲੀ ਕੰਧ ਬਾਈ ਜੀ। ਇੱਥੇ ਲਾਰਮ ਅਠਾਉਂਦਾ ਆਵਾਜ਼ ਮਾਰ ਕੇ ਸਿਆਪੇ ਕੱਲੀ ਕੈਰੀ ਜਿੰਦ ਨੂੰ। ਓ ਮੈਨੂੰ ਹੱਸ ਕੇ ਜੇ ਆਖਦੀ ਜਵਾਨੀ, ਅਮਰੀਕਾ ਵਿੱਚੋਂ ਲੈ ਜਾ ਪਿੰਡ ਨੂੰ। ਮੈਨੂੰ ਹੱਸ ਕੇ ਜੇ ਆਖਦੀ ਜਵਾਨੀ, ਕੈਨੇਡਾ ਵਿੱਚੋਂ ਲੈ ਜਾ ਪਿੰਡ ਨੂੰ। ਹਾਏ ਨੋਟ ਤਾਂ ਬਥੇਰੇ ਦਿਨ ਰਾਤ ਮੈਂ ਕਮਾਉਂਦਾ, ਚੰਗੀ ਥਾਂ ਤੇ ਲਵਾ ਦੇ ਮਾਲਕਾ। ਨੋਟ ਤਾਂ ਬਥੇਰੇ ਦਿਨ ਰਾਤ ਮੈਂ ਕਮਾਉਂਦਾ, ਚੰਗੀ ਥਾਂ ਤੇ ਲਵਾ ਦੇ ਮਾਲਕਾ। ਹੋ ਕੱਕੇ ਖੱਖੇ ਗੱਗੇ ਘੱਗੇ ਰਗਾਂ ਵਿੱਚ ਬੋਲਦੇ, ਮੰਨੇ ਨਾ ਜ਼ਮੀਰ ਮੈਂ ਪੰਜਾਬ ਕਿਵੇਂ ਭੁੱਲ ਜਾਂ। ਕੱਕੇ ਖੱਖੇ ਗੱਗੇ ਘੱਗੇ ਰਗਾਂ ਵਿੱਚ ਬੋਲਦੇ, ਮੰਨੇ ਨਾ ਜ਼ਮੀਰ ਮੈਂ ਪੰਜਾਬ ਕਿਵੇਂ ਭੁੱਲ ਜਾਂ। ਹੋ ਵਿੱਚ ਵੱਜਣ ਨੂੰ ਫਿਰਦਾ, ਵਿੱਚ ਵੱਜਣ ਨੂੰ ਫਿਰਦਾ, ਮਾਰ ਕੇ ਥਾਪੀ ਕੁੱਟਿਆ ਨੀ। ਵੇ ਸ਼ਹਿਰ ਸਾਡੇ ਵਿੱਚ ਕੌਣ ਰਗੜਤਾ ਦੱਸ ਤੂੰ ਹਾਣ ਦਿਆ। ਹੋ ਨਵੇਂ ਮੁੰਡੇ ਨੇ ਕੱਲ ਪੁਰਾਣਾ ਪਾਪੀ ਕੁੱਟਿਆ ਨੀ। ਸ਼ਹਿਰ ਸਾਡੇ ਵਿੱਚ ਕੌਣ ਰਗੜਤਾ ਦੱਸ ਤੂੰ ਹਾਣ ਦਿਆ। ਹੋ ਨਵੇਂ ਮੁੰਡੇ ਨੇ ਕੱਲ ਪੁਰਾਣਾ ਪਾਪੀ ਕੁੱਟਿਆ ਨੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ Harmeet Jassi ਤੇ ਤੇ YouTube channel Harmeet Jassi ਤੇ। ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਵਿੱਕੀ ਡਸਕਾ ਦੇ ਨਾਲ। ਬਾਈ ਲਿਖਦਾ ਵੀ ਬਹੁਤ ਸੋਹਣਾ ਤੇ ਗਾਉਂਦਾ ਵੀ ਬਾ ਕਮਾਲ ਹੈ।
ਹਾਂਜੀ ਦੋਸਤੋ, ਤੁਸੀਂ ਇਸ ਨਿੱਕੇ ਵੀਰ ਦੀ ਪਹਿਲਾਂ ਵੀਡੀਓ ਪਾਈ ਸੀਗੀ ਆਪਾਂ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਤੁਸੀਂ ਸਪੋਰਟ ਬਹੁਤ ਕੀਤਾ ਸੀਗਾ ਤੇ ਇੱਕ ਵਾਰੀ ਫੇਰ ਆਪਾਂ ਉਸੇ ਮੁੰਡੇ ਨੂੰ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਤੇ ਤੁਸੀਂ ਥੋੜ੍ਹੇ ਜਿਹੇ ਕਲਿੱਪ ਤਾਂ ਮੂਹਰੇ ਦੇਖ ਹੀ ਲਏ ਹਨਾ ਵੀ ਕਿੰਨੀ ਘੈਂਟ ਗੱਲਬਾਤ ਹੈ। ਤੇ ਚਲੋ ਆਓ ਫਿਰ ਕਰਦੇ ਹਾਂ ਗੱਲਬਾਤ ਇਹਨਾਂ ਦੀ ਨਿੱਜੀ ਜ਼ਿੰਦਗੀ ਦੇ ਨਾਲ। ਅੱਛਾ, ਵੀਰ ਨੂੰ ਜਦੋਂ ਜੱਸੀ ਆਪਾਂ ਉਦੋਂ ਇੰਟਰਵਿਊ ਕਰੀ ਸੀਗੀ ਤਾਂ ਬਹੁਤ ਸੋਹਣਾ ਮੌਕੇ ਮਿਲੇ ਸੀਗੇ ਉਦੋਂ।
ਬਹੁਤ ਵਧੀਆ, ਤੁਸੀਂ ਸਾਰਿਆਂ ਨੇ ਪਸੰਦ ਵੀ ਬਹੁਤ ਕੀਤਾ ਸੀ।
ਤੇ
ਬਾਈ ਨੂੰ ਆਫਰਾਂ ਵੀ ਬਹੁਤ ਮਿਲੀਆਂ ਸੀਗੀਆਂ, ਪਰ ਕਹਿੰਦੇ ਵੀ ਜ਼ਿੰਦਗੀ ਇੱਕ ਸੰਘਰਸ਼ ਆ ਨਾ, ਕਿਸੇ ਨਾ ਕਿਸੇ ਵਜ੍ਹਾ ਕਰਕੇ ਵਿਚਾਰਿਆਂ ਦਾ ਉਹ ਕੰਮ ਨਹੀਂ ਹੋ ਪਾਇਆ। ਬਾਕੀ ਤੁਹਾਨੂੰ ਇੰਟਰਵਿਊ ਦੇ ਵਿੱਚ ਸਾਰਾ ਕੁਝ ਦੱਸਣਗੇ।
ਅੱਛਾ ਵਿੱਕੀ, ਫਿਰ ਪਹਿਲਾਂ ਕੀ ਸੁਣਾਓਗੇ ਇੱਕ ਗੀਤ ਕੋਈ ਵੀ? ਪਹਿਲਾਂ ਗੀਤ ਤੋਂ ਸ਼ੁਰੂਆਤ ਕਰਾਂਗੇ।
ਹਾਂਜੀ, ਗੀਤ ਜਿੱਦਾਂ ਆਪਣੇ ਸਾਰੇ ਭਰਾ ਪੰਜਾਬੀ ਨੇ ਅਤੇ ਹੋਰ ਵੀ ਹੈ ਨਾ, ਜਿੰਨੀ ਵੀ ਆਪਾਂ ਨੂੰ ਆਡੀਅੰਸ ਦੇਖਦੀ ਹੈ, ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਪਿਆਰ ਹੈ ਜੀ।
ਹਾਂ
ਅਤੇ ਆਸ ਹੈ, ਉਮੀਦ ਹੈ, ਜਿਵੇਂ ਪਹਿਲਾਂ ਤੁਸੀਂ ਨੇ ਮੇਰੀ ਵੀਡੀਓ ਨੂੰ ਪਿਆਰ ਦਿੱਤਾ, ਹੁਣ ਵੀ ਦਿਓਗੇ। ਸੋ ਗਾਣੇ ਦਾ ਨਾਮ ਵੀ ਪੰਜਾਬ ਹੀ ਹੈ ਜੀ, ਸ਼ੇਅਰ ਕਰ।
ਠੀਕ ਹੈ, ਹਾਂ ਪੰਜਾਬ ਵਾਲਾ ਗਾਣਾ ਸੁਣਾਓ, ਬਿਲਕੁਲ ਆਉਣ ਦਿਓ।
ਅੱਖਾਂ ਵਿੱਚ ਪਾਣੀ ਕਿੱਥੇ, ਪੈਰਾਂ ਤੇ ਨੀ ਪੈਣ ਦਿੰਦੇ। ਹੋ ਜ਼ਾਤ ਪੁੱਛਦੇ ਨੀ ਬੰਦਾ ਭੁੱਖਾ ਨਹੀਂਓ ਰਹਿਣ ਦਿੰਦੇ। ਹਾਏ ਹੁੰਦੀ ਐ ਰਕਾਨੇ ਗੱਲ ਕੈਂਚੀਆਂ ਤੇ ਗੁੱਟਾਂ ਦੀ, ਓ ਪੂਰੀ ਐ ਲਿਹਾਜ਼ ਉੱਥੇ ਤੂੜੀ ਨਾਲ ਕੁੱਪਾਂ ਦੀ। ਹੋ ਗੁਜਰੀ ਦੇ ਪੁੱਤ ਨੇ ਜੋ ਦਿੱਤਾ ਏ ਨੀ ਸਾਨੂੰ, ਸਿਰ ਉੱਤੇ ਰੱਖਿਆ ਮੈਂ ਤਾਜ ਕਿਵੇਂ ਭੁੱਲ ਜਾਂ। ਹੋ ਕੱਕੇ ਖੱਖੇ ਗੱਗੇ ਕੱਗੇ ਰਗਾਂ ਵਿੱਚ ਬੋਲਦੇ, ਮੰਨੇ ਨਾ ਜ਼ਮੀਰ ਮੈਂ ਪੰਜਾਬ ਕਿਵੇਂ ਭੁੱਲ ਜਾਂ। ਕੱਕੇ ਖੱਖੇ ਗੱਗੇ ਕੱਗੇ ਰਗਾਂ ਵਿੱਚ ਬੋਲਦੇ, ਮੰਨੇ ਨਾ ਜ਼ਮੀਰ ਮੈਂ ਪੰਜਾਬ ਕਿਵੇਂ ਭੁੱਲ ਜਾਂ।
ਕਿਆ ਬਾਤ ਹੈ ਜੀ, ਬਹੁਤ ਸੋਹਣਾ ਗੀਤ ਆਪ ਹੀ ਲਿਖਿਆ ਵਿੱਕੀ ਇਹ ਵੀ?
Thank you. ਹਾਂ ਜੀ, ਆਪ ਹੀ ਲਿਖਦੇ ਜੀ ਆਪਾਂ।
ਲਓ ਜੀ, ਇਹ ਗੀਤ ਵੀਰ ਨੇ ਆਪ ਲਿਖਿਆ ਤੇ ਹਜੇ ਹੋਰ ਗੱਲ ਫੇਰ ਕਰਾਂਗੇ। ਇੱਕ ਗੀਤ ਪਿਛਲੀ ਵਾਰੀ ਬਹੁਤ ਵਾਇਰਲ ਹੋਇਆ ਸੀਗਾ, ਥੋੜ੍ਹਾ ਜਿਹਾ ਫਨੀ ਜਿਹਾ ਸੀਗਾ ਹਨਾ ਵਿੱਕੀ, ਵੀ ਵਿਆਹ ਦੇ ਵਿੱਚ ਪ੍ਰਾਹੁਣਾ ਜ਼ਿਆਦਾ ਥੋੜ੍ਹਾ ਜਿਹਾ ਪੈਗ ਪੁੱਗ ਲਾ ਲੈਂਦਾ ਹੈਗਾ, ਡੀਜਿਆਂ 'ਚ ਮਾਰਦਾ ਫਿਰ ਗੋਡੇ ਆਏ ਸੀ, ਉਹ ਉਹ ਵਾਲਾ ਸੁਣਾਈ ਥੋੜ੍ਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਕਹਿੰਦਾ ਸੀਗਾ ਜੀ।
ਵੇ ਲਾਲੀ ਬੋਲਦੀ ਅੱਖਾਂ 'ਚ ਉਤੋਂ ਐਨਕਾਂ ਨੇ ਲਾਈਆਂ, ਕੰਨੀ ਮੁੰਦਰਾਂ ਪਵਾ ਕੇ ਮੁੱਛਾਂ ਗੋਲ ਨੇ ਕਰਾਈਆਂ। ਹੋ ਟਾਇਰ ਗੱਡੀ ਦੇ ਕਢਾਈ ਫਿਰੇ ਰੋਡੇ ਵੇ, ਡੱਕਿਆ ਸ਼ਰਾਬ ਦਾ ਫਿਰੇ, ਕਾਹਨੂੰ ਡੀਜਿਆਂ ਚ ਮਾਰਦਾ ਤੂੰ ਗੋਡੇ ਵੇ, ਡੱਕਿਆ ਸ਼ਰਾਬ ਦਾ ਫਿਰੇ। ਅੱਗੋਂ ਪ੍ਰਾਹੁਣਾ ਕਹਿੰਦਾ, ਹੋ ਬੀਬਾ ਨੰਗ ਤੇ ਮਲੰਗ ਸੋਡਾ ਲਾਣਾ ਬਾਣਾ ਸਾਰਾ, ਨੀ ਮੈਨੂੰ ਗਿਰੀਆਂ ਖਵਾਈਆਂ ਲਾ ਕੇ ਮੁਰਗੇ ਦਾ ਲਾਰਾ।
ਹੂੰ।
ਓ ਨੀ ਤੂੰ ਟੱਪਦੀ ਟਪਾਉਂਦੀ ਛੇੜੇ ਫਾਨੇ, ਹਾਏ ਬਾਲਾਂ ਦੇ ਸਟਾਈਲ ਵਾਂਗਰਾਂ, ਮੁੰਡਾ ਹੌਲੀ ਹੌਲੀ ਬਦਲੂ ਰਕਾਨੇ, ਬਾਲਾਂ ਦੇ ਸਟਾਈਲ ਵਾਂਗਰਾਂ।
ਹਾਂਜੀ, ਇਹ ਗੀਤ ਵੀ ਬਹੁਤ ਵਾਇਰਲ ਹੋਇਆ ਸੀਗਾ, ਸਾਰੀ ਇੰਟਰਵਿਊ ਬਹੁਤ ਵਾਇਰਲ ਹੋਈ ਸੀਗੀ ਜੀ।
ਜੀ ਹਾਂਜੀ
ਅੱਛਾ ਵਿੱਕੀ, ਉਸ ਇੰਟਰਵਿਊ ਤੋਂ ਤੁਹਾਨੂੰ ਬਹੁਤ ਸਾਰੀਆਂ ਕਾਲਾਂ ਆਈਆਂ ਜਿਵੇਂ ਤੁਸੀਂ ਦੱਸਿਆ ਹਨਾ, ਤੇ ਕੁਛ ਸਰੋਤਿਆਂ ਦੇ ਸਾਹਮਣੇ ਤੁਸੀਂ ਆਪ ਵੀ ਗੱਲਬਾਤ ਕਰੋ, ਤੇ ਜਦੋਂ ਇੰਨਾ ਵਧੀਆ ਮੌਕਾ ਵੀ ਮਿਲ ਗਿਆ ਸੀਗਾ ਜਿਵੇਂ ਤੁਸੀਂ ਕਹਿੰਦੇ, ਤੇ ਫਿਰ ਮਤਲਬ ਕੀ ਕਾਰਨ ਰਿਹਾ ਵੀ ਗੱਲ ਨਾ ਬਣੀ?
ਹਾਂਜੀ ਹਾਂਜੀ। ਕਾਰਨ ਇਹੀ ਰਿਹਾ ਜੀ, ਜਿਹੜਾ ਦੋ ਹਜ਼ਾਰ ਪੱਚੀ ਹੈ, ਇਹ ਸਾਲ ਬਹੁਤ ਜ਼ਿਆਦਾ ਮਾੜਾ ਰਿਹਾ ਮੇਰੇ ਉੱਤੇ ਅਤੇ ਮੇਰੀ ਫੈਮਿਲੀ ਦੇ ਉੱਤੇ।
ਹੂੰ।
ਅਤੇ ਮੇਰੇ ਭਰਾ ਦੀ ਲੱਤ ਟੁੱਟ ਗਈ ਸੀਗੀ ਜੀ, ਅਤੇ ਮੇਰੇ ਡੈਡੀ ਜੀ ਦਾ ਹੱਥ ਖੜ੍ਹ ਗਿਆ ਸੀਗਾ ਜੀ।
ਅੱਛਾ।
ਅਤੇ ਉਸ ਤੋਂ ਬਾਅਦ ਹੁਣ ਥੋੜ੍ਹੇ ਦਿਨ ਹੀ ਹੋਏ ਨੇ ਮੇਰੇ ਭਰਾ ਦੀ ਡੈਥ ਹੋ ਗਈ ਸੀਗੀ ਜੀ।
ਅੱਛਾ, ਬਹੁਤ।
ਅਤੇ
ਅੱਛਾ, ਗਲੇ 'ਚ ਵੀ ਦਿੱਕਤ ਆ ਗਈ ਸੀ?
ਹਾਂਜੀ, ਅਤੇ ਉਸ ਤੋਂ ਬਾਅਦ ਮੇਰੇ ਕਿਸੇ ਫਰੈਂਡ ਨੇ ਮੈਨੂੰ ਖਵਾਤਾ ਸੀਗਾ ਜੀ ਕੁਛ ਗਲੇ ਦੇ ਵਿੱਚ, ਅਤੇ ਉਹਦੇ ਕਰਕੇ ਮੇਰਾ ਗਲਾ ਡੈਮੇਜ ਹੋ ਗਿਆ ਸੀਗਾ ਜੀ ਜਮਾਂ ਹੀ, ਅਤੇ ਗਾ ਨਹੀਂ ਸੀ ਪਾ ਰਿਹਾ ਜੀ ਮੈਂ।
ਅੱਛਾ। ਹੂੰ। ਤੇ ਉਦੋਂ ਆਫਰ ਕਿੰਨੀ ਕੁ ਆਈਆਂ ਮਤਲਬ?
ਔਫਰਾਂ ਮੈਨੂੰ ਬਹੁਤ ਤਕੜੀਆਂ ਤਕੜੀਆਂ ਕੰਪਨੀਆਂ ਦੀਆਂ ਆਈਆਂ ਸੀਗੀਆਂ ਜੀ, ਅਤੇ ਕਾਫੀ ਆਰਟਿਸਟਾਂ ਦੇ ਮੈਂ ਨਾਮ ਵੀ ਲੈ ਸਕਦਾ ਜੀ, ਬਟ ਹੁਣ ਦੁਹਰਾਏ ਤੋਂ ਉਸ ਚੀਜ਼ ਦਾ ਹੈ ਨਾ ਕੋਈ ਫਾਇਦਾ ਨਹੀਂ ਹੈਗਾ।
ਹੂੰ। ਹੂੰ ਹੂੰ ਹੂੰ
ਵੇ ਜ਼ੋਰ ਪਰਖਦੇ ਫਿਰਦੇ ਆ, ਮੈਨੂੰ ਤਾਂ ਆਉਂਦੀ ਹਾਸੀ ਜੀ। ਓ ਜੱਟ ਕੱਲੇ ਨੂੰ ਕੱਲੇ ਹੀ ਆ, ਕੋਈ ਅਸਲਾ ਤੇ ਕੋਈ ਹਾਕੀ ਨਹੀਂ। ਹੋ ਵਿੱਚ ਵੱਜਣ ਨੂੰ ਫਿਰਦਾ, ਵਿੱਚ ਵੱਜਣ ਨੂੰ ਫਿਰਦਾ, ਮਾਰ ਕੇ ਥਾਪੀ ਕੁੱਟਿਆ ਨੀ। ਵੇ ਸ਼ਹਿਰ ਸਾਡੇ ਵਿੱਚ ਕੌਣ ਰਗੜਤਾ ਦੱਸ ਤੂੰ ਹਾਣ ਦਿਆ। ਓ ਨਵੇਂ ਮੁੰਡੇ ਨੇ ਕੱਲ ਪੁਰਾਣਾ ਪਾਪੀ ਕੁੱਟਿਆ ਨੀ। ਸ਼ਹਿਰ ਸਾਡੇ ਵਿੱਚ ਕੌਣ ਰਗੜਤਾ ਦੱਸ ਤੂੰ ਹਾਣ ਦਿਆ। ਹੋ ਨਵੇਂ ਮੁੰਡੇ ਨੇ ਕੱਲ ਪੁਰਾਣਾ ਪਾਪੀ ਕੁੱਟਿਆ ਨੀ।
ਆਹ ਗੀਤ ਦੇ ਵਿੱਚ ਤਾਂ ਬਿਲਕੁਲ ਤੁਹਾਡੀ ਵੋਕਲ ਬਾਈ ਆਰ ਨੀਤ ਵਰਗੀ ਲੱਗ ਰਹੀ ਆ।
ਮੈਂ ਨਾ ਉਹਨਾਂ ਨੂੰ ਆਪਣਾ ਆਈਡਲ ਮੰਨਿਆ ਜੀ,
ਬਿਲਕੁਲ ਹੀ ਭੁਲੇਖਾ ਪੈ ਰਿਹਾ।
ਹੂੰ
ਬਾਈ ਨੂੰ ਮੈਂ ਸੁਣਿਆ ਬਹੁਤ ਜ਼ਿਆਦਾ ਆ। ਇੱਕ ਤਾਂ ਕਹਿੰਦੇ ਹੁੰਦੇ ਨੇ ਨਾ ਵੀ ਪਾਗਲ, ਮੈਂ ਤਾਂ ਪਾਗਲ ਵੀ ਕੀ ਦੱਸਾਂ, ਮੈਂ ਦੋ ਸਾਲ ਮਤਲਬ ਹੁਣ ਦੂਰ ਰੱਖਿਆ। ਲੋਕ ਵੀ ਕਹਿਣ ਲੱਗ ਜਾਂਦੇ ਵੀ ਯਾਰ ਤੂੰ ਕਾਪੀ ਕਰਦਾ ਉਹਨੂੰ, ਪਰ ਆਉਣ ਲੱਗ ਜਾਂਦੇ ਨੇ ਉਹ ਆਰਟਿਸਟ ਤੁਹਾਡੇ ਵਿੱਚ, ਪੌਣੀ ਖੇਡਣ ਲੱਗ ਜਾਂਦੀ ਹੈ ਬੰਦੇ ਦੇ ਵਿੱਚ।
ਹਾਂ ਹਾਂ, ਜਿ- ਜਿਨ੍ਹਾਂ ਨੂੰ ਆਪਾਂ ਸੁਣਦੇ ਹਾਂ ਉਹਨਾਂ ਦਾ ਅਸਰ ਹੋ ਹੀ ਜਾਂਦਾ ਆਈਡਲ ਦਾ, ਹਨਾ?
ਹਾਂ, ਅਤੇ ਮੈਂ ਬਹੁਤ ਸੁਣਿਆ ਜੀ ਲਾਵੀਰ ਉਸਤਾਦ ਜੀ ਅਤੇ ਚਮਕੀਲਾ ਉਸਤਾਦ ਜੀ, ਕਿਉਂਕਿ ਆਪਣਾ ਏਰੀਆ ਹੈ ਨਾ ਮਾਲਵਾ, ਸਿੱਧੂ ਬਾਈ ਵਾਲਾ, ਅਤੇ ਜਦੋਂ ਆਪਾਂ ਆਪਦੇ ਆਸੇ ਪਾਸੇ ਨੂੰ ਸੁਣਦੇ ਹਾਂ ਤਾਂ ਉਹੋ ਜਿਹੇ ਬਣ ਜਾਂਦੇ ਹਾਂ ਆਪਾਂ।
ਬਿਲਕੁਲ। ਹਾਂ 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 ਹੂੰ ਹਾਂ
ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਵੀ ਯਾਰ ਆਪਦਾ ਕੁਛ ਲੈ ਕੇ ਆਈਏ, ਤਾਂ ਹਾਂ ਕੋਸ਼ਿਸ਼ ਇਹੀ ਰਹਿੰਦੀ ਆ ਵੀ ਆਪਦਾ ਹੀ ਕੁਛ ਲੈ ਕੇ ਆਈਏ, ਪਰ ਗਲਾ ਮੈਚ ਕਰ ਜਾਂਦਾ ਮੱਲੋ ਮੱਲੀ।
ਹੂੰ ਹਾਂ ਹਾਂ ਇਹ ਤਾਂ ਹੋ ਜਾਂਦਾ। ਕਾਫੀ ਆਵਾਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਲਗਭਗ ਉਹਦੇ ਵਰਗੀਆਂ ਜੇਕਰ ਨੇੜੇ ਤੇੜੇ ਹੁੰਦੀਆਂ ਨੇਗੀਆਂ।
ਹਾਂਜੀ।
ਚਲੋ ਕਿਸੇ ਨੂੰ ਕਾਪੀ ਕਰਨਾ ਵੀ ਵਧੀਆ ਗੱਲ ਹੈ, ਕਾਪੀ ਵੀ ਉਹੀ ਬੰਦਾ ਕਰੂ ਜਿਹਦੇ 'ਚ ਕੋਈ ਟੈਲੈਂਟ ਹੋਊਗਾ,
ਹੂੰ ਬਿਲਕੁਲ।
ਹਾਂਜੀ।
ਪਰ ਜੇਕਰ ਤੁਸੀਂ ਆਪਦਾ ਵੱਖਰਾਪਣ ਰੱਖੋਗੇ ਤਾਂ ਉਹ ਇੱਕ ਛਾਪ ਛੱਡ ਕੇ ਜਾਊ, ਹਨਾ?
ਹਾਂਜੀ ਜ਼ਰੂਰ।
ਕਿਉਂਕਿ ਕੋਸ਼ਿਸ਼ ਆਪਾਂ ਨੂੰ ਇਹੀ ਕਰਨੀ ਚਾਹੀਦੀ ਵੀ ਕਾਪੀ ਸਾਨੂੰ ਕਰੇ ਕੋਈ, ਆਪਾਂ ਕਿਉਂ ਕਰੀਏ ਕਿਸੇ ਨੂੰ।
ਹਾਂਜੀ। ਹਾਂਜੀ, ਇਹ ਤਾਂ ਹੈ।
ਤੇ ਚੰਗੀ ਗੱਲ ਹੈ। ਤੇ ਤੁਹਾਡੀ ਜਿਹੜੀ ਕਲਮ ਹੈ ਉਹ ਵੀ ਆਰਨੇਤ ਵਾਂਗੂ ਬਿਲਕੁਲ ਮੈਚ ਕਰਦੀ ਹੈ। ਆਹ ਗਾਣਾ ਜਿਵੇਂ ਤੁਹਾਡਾ ਵਧੀਆ ਕੰਪੋਜੀਸ਼ਨ ਹੈਗੀ ਨਵੀਂ, ਜਿਹੜੇ ਬੰਦੇ ਇਸ ਚੀਜ਼ ਨੂੰ ਜਾਣਦੇ ਨੇਗੇ, ਨਵੀਂ
ਬਿਲਕੁਲ ਉਹੀ ਸਟਾਈਲ।
ਹਾਂਜੀ।
ਗੱਲਬਾਤ ਅਲੱਗ ਹੈਗੀ ਹੈਗੀ ਤੇ ਸੋਹਣੀ ਗੱਲ।
ਹਾਂਜੀ।
ਅੱਛਾ ਵੀ ਦੋਸਤੋ, ਹੁਣ ਤੁਸੀਂ ਵੀ ਸਾਡੀ ਬੇਨਤੀ ਤੇ ਇਸ ਮੁੰਡੇ ਨੂੰ ਪੂਰੀ ਸਪੋਰਟ ਕਰਨੀ ਇੱਕ ਵਾਰੀ ਫੇਰ, ਕਿਉਂਕਿ ਪਹਿਲਾਂ ਇਸ ਨੂੰ ਬਹੁਤ ਵੱਡੀ ਕੰਪਨੀ ਦਾ ਫੋਨ ਆਇਆ ਸੀਗਾ, ਜ਼ਿਕਰ ਹੋ ਗਿਆ ਸੀ, ਮਤਲਬ ਤਕਰੀਬਨ ਸਾਰੀ ਗੱਲਬਾਤ ਬਣ ਗਈ ਸੀਗੀ।
ਅਤੇ
ਉਦੋਂ ਇਹਦੇ ਗਲੇ ਵਿੱਚ ਮਤਲਬ ਉਹ ਜਿਵੇਂ ਦੱਸੀ ਹੈ ਜੀ ਦਾਸਤਾਂ ਉਦੋਂ, ਹਾਂ ਘਰੇ ਦਿੱਕਤਾਂ।
ਗਲਾ ਵੀ ਡੈਮੇਜ ਹੋ ਗਿਆ ਤੇ ਘਰੇ ਦਿੱਕਤਾਂ ਵੀ ਆ ਗਈਆਂ।
ਇਹ ਤੇ ਆਪਾਂ ਇੱਕ ਵਾਰੀ ਫੇਰ ਸਾਰੇ ਜਾਣਿਆਂ ਨੇ ਉਵੇਂ ਸਪੋਰਟ ਕਰਨੀ ਹੈ, ਕਿਉਂਕਿ ਆਪਾਂ ਇੱਕ ਸ਼ੇਅਰ, ਤੁਸੀਂ ਇੱਕ ਸ਼ੇਅਰ ਦੱਬਣਾ ਜੀ, ਤੇ ਇੱਕ ਸ਼ੇਅਰ ਨਾਲ ਇਸ ਬੰਦੇ ਦੀ, ਇਸ ਬੱਚੇ ਦੀ ਜ਼ਿੰਦਗੀ ਬਣ ਜਾਊਗੀ, ਹੈ ਨਾ? ਕਿਉਂਕਿ ਜੇਕਰ ਇਹੀ ਵੀਡੀਓ ਕਿਸੇ ਚੰਗੀ ਕੰਪਨੀ, ਕਿਸੇ ਚੰਗੇ ਬੰਦੇ ਕੋਲੇ ਪਹੁੰਚ ਗਈ ਤਾਂ ਉਹਨੇ ਮਤਲਬ ਸਪੋਰਟ ਕਰ ਦੇਣੀ ਹੈ, ਕਿਉਂਕਿ ਦੇਖੋ ਲੋੜ ਹਰ ਇੱਕ ਨੂੰ ਹੈ। ਜੇਕਰ ਕੋਈ ਵੱਡਾ ਫਾਈਨੈਂਸਰ ਬੈਠਾ ਤਾਂ ਉਹਨੂੰ ਦੇਖੋ ਮਾਲ ਚਾਹੀਦਾ ਹੀ ਹੈ, ਤੇ ਮਾਲ ਆਪਣੇ ਕੋਲ ਹੈਗਾ, ਤੇ ਬਸ ਉਹ ਸਹੀ ਜਗ੍ਹਾ ਤੇ ਪਹੁੰਚ ਜੇ, ਨਾਲੇ ਉਹਨਾਂ ਦਾ ਫਾਇਦਾ, ਨਾਲੇ ਇਸ ਬੱਚੇ ਦਾ ਫਾਇਦਾ ਹੋ ਜੂ।
ਹਾਂਜੀ। ਸਹੀ ਹੈ।
ਤੁਹਾਡੇ ਇੱਕ ਸ਼ੇਅਰ ਨਾਲ ਆਪਾਂ ਨੂੰ ਕੀ ਕਰਨਾ, ਬਸ ਗਲਾ ਅੰਗੂਠਾ ਜਿਹਾ ਹੀ ਮਾਰਨਾ ਹੈਗਾ ਜੀ, ਸ਼ੇਅਰ ਹੋ ਜਾਣੀ ਹੈਗੀ ਵੀਡੀਓ।
ਹਾਂਜੀ।
ਤੇ ਤੁਹਾਨੂੰ ਇਹ ਵੀ ਦੱਸ ਦਈਏ, ਵਿੱਕੀ ਇੱਕ ਮਿਡਲ ਫੈਮਿਲੀ ਨੂੰ ਬਿਲੋਂਗ ਕਰਦਾ, ਸਿਰਫ ਲਿਖਦਾ ਤੇ ਗਾਉਂਦਾ ਨਹੀਂ ਹੈਗਾ। ਮੈਂ ਤਾਂ ਹੈਰਾਨ ਆ ਵੀ ਇਹ ਨਾਲ ਨਾਲ ਕੰਮ ਵੀ ਕਰਦਾ। ਕੰਮ ਵੀ ਇਹ ਦੱਸੂਗਾ ਵੀ ਕੀ ਕਰਦਾ। ਕੰਮ ਦੇ ਵਿੱਚੋਂ ਟਾਈਮ ਕੱਢ ਕੇ ਪਤਾ ਨਹੀਂ ਕਿਵੇਂ ਲਿਖਦਾ, ਕਿਵੇਂ ਗਾਉਂਦਾ, ਕਿਵੇਂ ਕੰਪੋਜੀਸ਼ਨਾਂ ਕਰਦਾ। ਮੈਂ ਤਾਂ ਇਹਦੇ ਇਸ ਸਮੇਂ ਤੋਂ ਵੀ ਹੈਰਾਨ ਆ।
ਬਿਲਕੁਲ ਅਸੀਂ, ਕਿਉਂਕਿ ਨਾ ਇੱਕ ਟੈਲੈਂਟ ਹੁੰਦਾ ਹੈ ਕੁਦਰਤੀ ਪਰਮਾਤਮਾ ਨੇ ਦਿੱਤਾ ਹੁੰਦਾ ਹੈਗਾ, ਸੋ ਇਸ ਬੱਚੇ ਦੇ ਵਿੱਚ ਉਹ ਟੈਲੈਂਟ ਹੈਗਾ।
ਹੂੰ।
ਤੇ ਆਪਾਂ ਹਮੇਸ਼ਾ ਹੀ ਸ਼ੁਰੂ ਤੋਂ ਸਾਡੀ ਕੋਸ਼ਿਸ਼ ਰਹੀ ਹੈ ਜਿਹਦੇ ਵਿੱਚ ਵੀ ਕੋਈ ਗੁਣ ਹੈ, ਜੇ ਹੁਣ ਵੀ ਕੋਈ ਵੀਡੀਓ ਦੇਖ ਰਿਹਾ ਹੈ, ਤੁਹਾਡੇ ਲਾਗੇ ਵੀ ਜੇਕਰ ਕੋਈ ਇਸ ਤਰ੍ਹਾਂ ਦਾ ਟੈਲੈਂਟ ਗੁਣ ਹੈਗਾ ਗਾ, ਕਿਸੇ ਵੀ ਤਰ੍ਹਾਂ ਦਾ, ਕੋਈ ਲਿਖਦਾ ਵਧੀਆ, ਗਾਉਂਦਾ ਵਧੀਆ, ਤਾਂ ਜਾਂ ਕੋਈ ਹੋਰ ਕਾਰੋਬਾਰ ਵਾਲਾ ਬੰਦਾ, ਕੋਈ ਮਿਸਤਰੀ ਹੈਗਾ, ਮਤਲਬ ਕਿਸੇ ਵੀ ਚੀਜ਼ ਦਰਸ਼ਕਾਂ ਨੂੰ ਜਿਹੜੀ ਚੀਜ਼ ਰੁਚੀ ਵਧੀਆ ਲੱਗੇ, ਕਹਿਣ ਤੋਂ ਭਾਵ ਰੁਚੀ ਰੱਖੇ ਉਹ ਉਹਦੀ ਗੱਲ ਦੇ ਵਿੱਚ, ਜਿਵੇਂ ਇਸ ਦੀਆਂ ਗੱਲਾਂ ਵਿੱਚ ਆਪਾਂ ਨੂੰ ਰੁਚੀ ਲੱਗਦੀ ਹੈ ਗੀਤਾਂ ਵਿੱਚ, ਹੈ ਨਾ। ਤਾਂ ਇਸ ਤਰ੍ਹਾਂ ਦੀ ਜੇਕਰ ਕੋਈ ਗੱਲ ਹੈਗੀ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ, ਨੰਬਰ ਆਪਾਂ ਪਾਇਆ ਹੀ ਹੋਇਆ ਹੈਗਾ ਤੇ ਆਪਾਂ ਉਸ ਟੈਲੈਂਟ ਨੂੰ ਵੀ ਤੁਹਾਡੇ ਸਾਹਮਣੇ ਜ਼ਰੂਰ ਸਾਰਿਆਂ ਦੇ ਲੈ ਕੇ ਆਵਾਂਗੇ, ਕਿਉਂਕਿ ਪਤਾ ਨਹੀਂ ਹੁੰਦਾ ਜੀ ਇੱਕ ਵੀਡੀਓ ਕਿਸੇ ਦੀ ਜ਼ਿੰਦਗੀ ਬਣਾ ਦੇ ਤੇ ਆਪਣਾ ਜਾਂਦਾ ਹੀ ਕੀ ਹੈਗਾ ਇਹਦੇ ਵਿੱਚ।
ਹਾਂਜੀ, ਅਤੇ ਇੱਕ ਨਾ ਮੈਂ ਤੁਹਾਨੂੰ ਦੱਸਦਾ ਭਾਅ ਜੀ, ਹੁਣ ਅੱਜ ਦੀ ਡੇਟ ਦੇ ਵਿੱਚ ਬਿਮਾਰੀਆਂ ਬਹੁਤ ਜ਼ਿਆਦਾ ਨੇ।
ਹੂੰ
ਹੂੰ
ਹਰੇਕ ਬੰਦਾ ਪੀ ਜੀ ਆਈ ਕੰਨੀ ਭੱਜਦਾ ਹੈ ਨਾ।
ਬਿਲਕੁਲ।
ਅਤੇ ਮੇਰਾ ਗੇੜਾ ਇੱਕ ਲੱਗਿਆ ਜੀ ਪੀ ਜੀ ਆਈ।
ਅੱਛਾ, ਫਿਰ ਸਿੱਖਿਆ ਉੱਥੋਂ ਤਜਰਬਾ ਕੁਛ?
ਅਤੇ ਹਾਂ ਜੀ, ਤਜਰਬਾ ਹੀ ਹੈ ਜੀ।
ਹਾਂ
ਅਤੇ ਮੇਰੇ ਬਾਪੂ ਜੀ ਵੀ ਕੰਬਾਈਨ ਚਲਾਉਂਦੇ ਨੇ ਜੀ, ਮੈਂ ਵੀ ਮਜ਼ਦੂਰੀ ਕਰਦਾ, ਮੇਰੇ ਡੈਡੀ ਵੀ ਕਰਦੇ ਨੇ, ਅਸੀਂ ਡਰਾਈਵਰ ਫੈਮਿਲੀ ਹੈ ਜੀ।
ਹਾਂ, ਠੀਕ ਹੈ।
ਅਤੇ ਬਾਕੀ ਤੁਹਾਨੂੰ ਮੈਂ ਦੱਸਦਾ ਜੀ ਪੀ ਜੀ ਆਈ ਦੀ ਗੱਲ। ਉੱਥੇ ਮੈਂ ਗਿਆ, ਉੱਥੇ ਚਾਰ ਚਾਰ ਪੰਜ ਪੰਜ ਸਾਲ ਦੇ ਬੱਚੇ ਆ ਛੋਟੇ ਛੋਟੇ।
ਹੂੰ
ਉਹ ਛੋਟੇ ਛੋਟੇ ਬੱਚਿਆਂ ਦੇ ਬੋਡੀ ਦੇ ਵਿੱਚ ਦਸ ਦਸ ਰਾੜਾਂ ਨੇ ਜੀ।
ਹੂੰ ਸਹੀ ਹੈ।
ਅਤੇ ਉੱਥੇ ਰੋਟੀ ਦਾ ਕੋਈ ਸਾਧਨ ਹੈ ਹੀ ਨਹੀਂ। ਅਤੇ ਬਾਹਰ ਚਲੋ ਜੋ ਵੀ ਆ ਲੰਗਰ ਲਾ ਦਿੰਦੇ ਨੇ ਜੀ। ਇਹ ਪੰਜਾਬ ਦੇ ਵਿੱਚ ਬਹੁਤ ਵੱਡਾ ਗੁਰੂ ਨਾਨਕ ਦੇਵ ਜੀ ਦੀ ਦੇਣ ਆ ਇੱਕ।
ਬਿਲਕੁਲ ਬਿਲਕੁਲ, ਹਾਂ,
ਅਤੇ ਉਹਨਾਂ ਦਾ ਵੀਹ ਰੁਪਈਆਂ ਦਾ ਲੰਗਰ ਲਾਇਆ ਉਸ ਟਾਈਮ ਦਾ, ਹਜੇ ਤੱਕ ਚੱਲੀ ਜਾਂਦਾ।
ਹਜੇ ਤੱਕ ਚੱਲੀ ਜਾਂਦਾ ਆ। ਮੈਂ ਵੀ ਪਿੱਛੇ ਜਿਹੇ ਗਿਆ ਸੀ ਏਮਜ਼
ਹੂੰ
ਹਾਂਜੀ
ਤੇ ਮਾਸੀ ਉਹਨਾਂ ਨੂੰ ਲੈ ਕੇ, ਉੱਥੇ ਵੀ ਪੂਰਾ ਦਿਨ ਲੰਗਰ ਚੱਲਿਆ ਤੇ ਬਹੁਤ ਬ- ਚਲੋ ਧੰਨਵਾਦ ਆਪਾਂ ਕਰਦੇ ਆਂਗੇ ਹਨਾ ਸਿੱਖ ਸੰਗਤਾਂ ਦਾ, ਸਾਰੇ ਪੰਜਾਬੀਆਂ ਦਾ।
ਹਾਂ, ਚੱਲਦਾ।
ਹਾਂਜੀ।
ਵਧੀਆ ਗੱਲ ਹੈ, ਕਿਉਂਕਿ ਇਸ ਤਰ੍ਹਾਂ ਇੱਕ ਤਾਂ ਬੰਦਾ ਪਹਿਲਾਂ ਹੀ ਦੁਖੀ ਹੁੰਦਾ, ਉੱਪਰੋਂ ਇਹ ਪਰੇਸ਼ਾਨੀਆਂ ਬਣ ਜਾਂਦੀਆਂ, ਚੰਗੀ ਗੱਲ ਹੈ। ਤੇ ਫਿਰ ਉੱਥੋਂ ਕੁਛ
ਉੱਥੇ ਭਾਅ ਜੀ ਬੈੱਡ ਵੀ ਦਿੰਦੇ ਆ ਅਤੇ ਬੈੱਡ ਦਿੰਦੇ ਇਕੱਲੇ ਮਰੀਜ਼ ਨੂੰ ਆ। ਤੁਹਾਨੂੰ ਪਤਾ ਹੁਣ
ਹੂੰ
ਹਾਂ ਹਾਂ
ਬੰਦਾ ਔਖਾ ਇੰਨਾ ਹੋ ਕੇ ਜਾਂਦਾ, ਇਕੱਲੇ ਬੰਦੇ ਨਾਲ ਦਸ ਦਸ ਜਣੇ ਵਗ ਜਾਂਦੇ ਆ ਉੱਥੇ, ਅਤੇ ਉਹ ਚੀਜ਼ ਦੀ ਤਕਲੀਫ ਆਉਂਦੀ ਆ।
ਹੂੰ ਹੂੰ
ਅਤੇ ਮੈਂ ਵੀ ਉਸ ਚੀਜ਼ 'ਤੇ ਕੁਛ ਲਿਖਿਆ, ਕਹਿੰਦਾ ਕਹਿੰਦਾ।
ਹੂੰ ਹੂੰ ਸੁਣਾਓ।
ਹੋ ਕਿਸੇ ਰੋਂਦੇ ਦੀਆਂ ਅੱਖਾਂ ਨੂੰ ਮੈਂ ਪੂੰਝਦਾ, ਹੋ ਮੇਰੇ ਕਰਮਾਂ 'ਚ ਲਿਖ ਤਾਂ ਸਹੀ। ਕਿਸੇ ਰੋਂਦੇ ਦੀਆਂ ਅੱਖਾਂ ਨੂੰ ਮੈਂ ਪੂੰਝਦਾ, ਮੇਰੇ ਕਰਮਾਂ 'ਚ ਲਿਖ ਤਾਂ ਸਹੀ। ਮੇਰੀ ਮਾਂ ਕਹਿੰਦੀ ਰੱਬ ਨਾਲ ਬੰਦੇ ਦੇ, ਹੋ ਦੱਸ ਕਿੱਥੇ ਰਹਿਣਾ ਦਿਖ ਤਾਂ ਸਹੀ। ਮੇਰੀ ਮਾਂ ਕਹਿੰਦੀ ਰੱਬ ਨਾਲ ਬੰਦੇ ਦੇ, ਦੱਸ ਕਿੱਥੇ ਰਹਿਣਾ ਦਿਸ ਤਾਂ ਸਹੀ। ਸੌਖੀ ਕਰਦਾ ਮੈਂ ਇੱਕ ਵਾਰੀ ਫੈਮਲੀ, ਸੌਖੀ ਕਰਦਾ ਮੈਂ ਇੱਕ ਵਾਰੀ ਫੈਮਲੀ, ਉਹ ਜੱਫ ਤਕੜਾ ਲਵਾ ਦੇ ਮਾਲਕਾ। ਹਾਏ ਨੋਟ ਤਾਂ ਬਥੇਰੇ ਦਿਨ ਰਾਤ ਮੈਂ ਕਮਾਉਂਦਾ, ਚੰਗੀ ਥਾਂ ਤੇ ਲਵਾ ਦੇ ਮਾਲਕਾ। ਨੋਟ ਤਾਂ ਬਥੇਰੇ ਦਿਨ ਰਾਤ ਮੈਂ ਕਮਾਉਂਦਾ, ਚੰਗੀ ਥਾਂ ਤੇ ਲਵਾ ਦੇ ਮਾਲਕਾ।
ਸਹੀ ਗੱਲ ਹੈ, ਬਹੁਤ ਸੱਚਾਈ ਹੈਗੀ, ਕਿਉਂਕਿ ਹਰ ਬੰਦਾ ਹੀ ਜੀ ਮਿਹਨਤ ਕਰਦਾ ਹੈਗਾ ਨਾ।
ਹੂੰ, ਦਿਲ ਦੀਆਂ।
ਆਪਾਂ ਇਹੀ ਪਰਮਾਤਮਾ ਤੋਂ ਮੰਗਦੇ ਹੈਗੇ ਵੀ ਜਿਹੜੀ ਸਾਡੀ ਕਮਾਈ ਹੈਗੀ ਉਹ ਚੰਗੀ ਥਾਂ ਲੱਗ ਜੇ, ਕਿਉਂਕਿ ਨਹੀਂ ਬਿਮਾਰੀਆਂ 'ਚ, ਹਸਪਤਾਲਾਂ 'ਚ, ਕੋਰਟ 'ਚ, ਕਚਹਿਰੀ 'ਚ, ਇਹ ਤਾਂ ਮਤਲਬ ਵੱਡਿਆਂ ਨੇ ਕਿਹਾ ਹੀ ਹੈਗਾ ਵੀ ਕਚਹਿਰੀ ਤੇ ਕਹਿੰਦੇ ਵੀ ਹਸਪਤਾਲ ਹੈ ਨਾ, ਬਿਮਾਰੀ ਕਹਿ ਲਈਏ ਵੀ ਇਹ ਬੰਦੇ ਨੂੰ ਬਿਲਕੁਲ ਮਾਂਜ ਕੇ ਰੱਖ ਦਿੰਦੇ ਨੇ।
ਹਾਂਜੀ ਜੀ।
ਤੇ ਅੱਛਾ, ਹੁਣ ਤੁਸੀਂ ਫਿਰ ਦਰਸ਼ਕਾਂ ਨੂੰ ਦੱਸ ਹੀ ਦਈਏ ਜੀ, ਮੁੰਡੇ ਨੇ ਸਾਨੂੰ ਕਾਫੀ ਵਾਰੀ ਫੋਨ ਕਰਿਆ ਸੀ ਵਿਚਾਰੇ ਨੇ, ਪਰ ਸਮਾਂ ਸਾਡਾ ਵੀ ਦੇਖੋ ਸੀਮਿਤ ਸੀਗਾ, ਤੇ ਇਹਨਾਂ ਨੇ ਹੁਣ ਜਾਣਾ ਹੈਗਾ ਕੰਬਾਈਨ ਤੇ, ਹੁਣ ਸੀਜ਼ਨ ਆਊਗਾ। ਕਿਹੜੇ ਜਗ੍ਹਾ ਜਾਣਾ ਤੁਸੀਂ ਨੇ?
ਅਸੀਂ ਨੇ ਐਮ ਪੀ ਜਾਣਾ ਵੀਰੇ।
ਐਮ ਪੀ 'ਚ।
ਹਾਂਜੀ ਹਾਂਜੀ।
ਮੱਧ ਪ੍ਰਦੇਸ਼।
ਲਓ ਜੀ, ਮੱਧ ਪ੍ਰਦੇਸ਼ ਦੇ ਵਿੱਚ ਮੁੰਡਾ ਜਾਊਗਾ ਤੇ
ਲੰਮੇ ਰੂਟ ਦੀਆਂ ਤਿਆਰੀਆਂ ਨੇ।
ਚਲੋ ਫਿਰ ਰੋਜੀ ਰੋਟੀ ਕਮਾਉਣ ਲਈ ਜਿੰਨਾ ਚਿਰ ਕੋਈ ਉਸ ਜਗ੍ਹਾ ਤੇ ਆਪਾਂ ਕਿਸੇ ਹੈ ਨਾ, ਦਿਲੀ ਸ਼ੌਂਕ ਤਾਂ ਤੁਹਾਡਾ ਇਹੀ ਹੈ ਵੀ ਤੁਸੀਂ ਕਲਾਕਾਰ ਬਣੋ ਇੱਕ, ਤੇ ਚਲੋ ਸਾਡੀਆਂ ਸ਼ੁਭ ਇੱਛਾਵਾਂ ਦਰਸ਼ਕਾਂ ਦਾ ਆਸ਼ੀਰਵਾਦ ਚਾਹੀਦਾ ਹੈਗਾ, ਬਣ ਜਾਓਗੇ, ਪਰ ਉਹਨਾਂ ਚਿਰ ਚਲੋ ਫਿਰ ਐਂ ਕੋਈ ਨਾ ਕੋਈ ਕੰਮ ਤਾਂ
ਹਾਂਜੀ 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 ਹਾਂਜੀ।
ਕੰਮ ਤਾਂ ਕਰਨਾ
ਆਪਾਂ ਨੂੰ
ਇਹ
ਹੀ ਆ, ਘਰ ਤਾਂ
ਕਰਨਾ ਹੀ
ਤਾਂ ਹੈ ਜੀ।
ਚਲਾਉਣਾ।
ਪੈਣਾ ਗਾ ਨਾ।
ਹਾਂਜੀ।
ਤੇ ਹੋਰ ਕੋਈ ਗੱਲਬਾਤ ਨਿੱਜੀ?
ਗੱਲਾਂ ਬਾਤਾਂ ਹੀ ਬਸ ਇਹੀ ਆ, ਜਿਵੇਂ ਮੈਨੂੰ ਪਹਿਲਾਂ ਪਿਆਰ ਦਿੱਤਾ ਜੀ ਤੁਸੀਂ ਨੇ, ਬਾਕੀ ਹੈ ਨਾ ਤੁਹਾਡੇ ਹੱਥ ਹੀ ਆ ਜੀ ਸਭ ਕੁਛ।
ਚਲੋ ਆਪਾਂ ਸਰੋਤਿਆਂ ਤੋਂ ਇਹੀ ਦੁਆ ਕਰਦੇ ਆਂਗੇ ਪਰਮਾਤਮਾ ਅੱਗੇ ਤੇ ਤੁਹਾਡਾ ਸਾਥ ਮੰਗਦੇ ਹਾਂ ਜੀ, ਸ਼ੇਅਰ ਕਰ ਦਿਓ।
ਲਵ you ਜੀ। ਹਾਂਜੀ
ਤੇ ਜਾਂਦੇ ਜਾਂਦੇ ਫਿਰ ਕੁਝ ਹੋਰ ਇੱਕ,
ਇੱਕ ਵਿੱਕੀ ਉਹ ਗੀਤ ਸੁਣਾਓ ਤੁਸੀਂ ਨਾ, ਬਾਹਰ ਜਿਹੜੇ ਮੁੰਡੇ ਵਿਚਾਰੇ ਆਪਣੇ ਮਜਬੂਰ ਹੋ ਕੇ ਇੱਥੋਂ
ਹਾਂਜੀ
ਹਾਂ ਉਹ ਉਹ ਉਹ
ਕੰਮ ਕਾਜ ਦੇ ਮਾਰੇ ਵੇਚ ਵੱਟ ਗਏ ਨਾ।
ਹਾਂਜੀ ਹਾਂਜੀ
ਜਵਾਨੀ ਵਾਲਾ ਸੀ ਕੁਛ ਐਂ
ਹਾਂ, ਬਹੁਤ
ਹਾਂਜੀ।
ਸੁਣਾ, ਉਹ ਬਹੁਤ ਪਿਆਰਾ ਗੀਤ ਹੈ ਜੀ, ਲਓ ਸੁਣੋ ਧਿਆਨ ਨਾਲ।
ਅੱਛਾ ਗੀਤ ਲੱਗਿਆ ਉਹ ਮੈਨੂੰ।
ਸੋ ਕੁਛ ਆਪਣੇ ਜ਼ਿਮੀਂਦਾਰ ਭਰਾ ਵੀ ਨੇ ਅਤੇ ਕੁਛ ਮੇਰੇ ਵਰਗੇ ਵੀ ਆ, ਵੀ ਜਿੰਨਾ ਕੁ ਹੁੰਦਾ ਤੇਲ ਤੱਪੜ ਹੈ ਨਾ ਆਪਦਾ ਵੇਚ
ਹੂੰ
ਹੂੰ।
ਕੇ ਲੰਘ ਜਾ।
ਹਾਂ ਬਿਲਕੁਲ, ਉਹ ਇਹ ਟਰੈਕਟਰ ਵੇਚੇ, ਸੰਦ ਵੇਚਤੇ ਸੀਗੇ ਜਿੱਦਾਂ ਆਪਾਂ ਕਹਿੰਦੇ ਵੀ ਨਾ ਪੈਸੇ ਇਕੱਠੇ ਕਰਨ ਲਈ, ਉਹ ਬੜਾ
ਹੂੰ। ਹਾਂਜੀ
ਇਹ
ਪਿਆਰਾ ਗੀਤ ਹੈ। ਹਾਂ ਸੁਣ,
ਸਾਡੇ
ਹਕੀਕਤ ਆ ਵੈਸੇ।
ਹਾਂ ਸੁਣਾਓ ਜੀ।
ਹਾਂਜੀ ਕਹਿੰਦਾ
ਹੋ ਬਾਹਰ ਜਾਣ ਲਈ ਮੈਂ ਵੇਚਤੇ ਸੀ ਸੰਦ ਬਾਈ ਜੀ, ਔ ਟੱਪੀ ਮੈਂ ਕਸੀਕੋ ਵਾਲੀ ਕੰਧ ਬਾਈ ਜੀ। ਇੱਥੇ ਲਾਰਮ ਅਠਾਉਂਦਾ ਆਵਾਜ਼ ਮਾਰ ਕੇ ਸਿਆਪੇ ਕੱਲੀ ਕਹਿਰੀ ਜਿੰਦ ਨੂੰ। ਓ ਮੈਨੂੰ ਹੱਸ ਕੇ ਜੇ ਆਖਦੀ ਜਵਾਨੀ, ਅਮਰੀਕਾ ਵਿੱਚੋਂ ਲੈ ਜਾ ਪਿੰਡ ਨੂੰ। ਮੈਨੂੰ ਹੱਸ ਕੇ ਜੇ ਆਖਦੀ ਜਵਾਨੀ, ਕੈਨੇਡਾ ਵਿੱਚੋਂ ਲੈ ਜਾ ਪਿੰਡ ਨੂੰ।
ਹਾਂ ਕਿਆ ਬਾਤ, ਬਹੁਤ ਸੋਹਣਾ।
ਲਵ you ਜੀ।
ਅੱਛਾ ਜੀ, ਇਹ ਸਾਰੇ ਗੀਤ ਇਸ ਮੁੰਡੇ ਦੇ ਲਿਖੇ ਹੋਏ ਨੇ, ਤੇ ਜੇਕਰ ਕੋਈ ਗਾਇਕ ਭਰਾ, ਅੱਛਾ ਵਿੱਕੀ ਤੈਨੂੰ ਐਂ ਨਹੀਂ ਲੱਗਦਾ ਵੀ ਤੂੰ ਇੰਨੇ ਵਧੀਆ ਗੀਤ ਗਾ ਤੇ ਤੇ ਚੋਰੀ ਚਾਰੀ ਹੋ ਜਾਣਗੇ?
ਹਮ, ਚੋਰੀ ਹੋ ਜਾਣਗੇ।
ਐਵੇਂ ਆ ਜੀ, ਦੇਖੋ ਮੈਨੂੰ ਪਤਾ ਵੀ ਮੈਂ ਤੁਹਾਡੇ ਕੋਲ ਗਾ ਕੇ ਗਿਆ, ਤੁਹਾਡਾ ਐਡਾ ਵੱਡਾ ਚੈਨਲ ਇਸ ਚੀਜ਼ ਦਾ ਗਵਾਹ ਹੈ, ਦੁਨੀਆ ਗਵਾਹ ਹੈ ਜਿਹੜੀ ਸ਼ੇਅਰ ਕਰੂਗੀ, ਲਾਈਕ ਕਰੂਗੀ,
ਹੂੰ ਹਾਂ ਇਹ ਤਾਂ ਗੱਲ ਹੈਗੀ।
ਇਹ ਤਾਂ ਹੈ।
ਇਸ ਚੀਜ਼ ਦੀ ਡੇਟ ਗਵਾਹ ਵੀ ਆਪਾਂ ਅੱਜ ਇਕੱਠੇ ਹੋਏ ਹਾਂ।
ਹੂੰ
ਬਾਕੀ ਕੋਈ ਚੱਕਰ ਨਹੀਂ, ਜਿਹਨੇ ਭੱਜਣਾ ਤਾਂ ਵਿਆਹ ਕਰਵਾ ਕੇ ਭੱਜ ਜਾਂਦੇ ਆ, ਕੋਈ ਚੱਕਰ ਨਹੀਂ ਹੈ ਨਾ। ਲਾਈਕ ਕਮੈਂਟ ਸ਼ੇਅਰ ਕਰਿਓ ਜੀ ਵੀਡੀਓ ਨੂੰ। ਅਤੇ ਗਾਣੇ ਬਾਕੀ ਬਾਈ ਹੈ ਨਾ ਮੈਂ ਲਿਖਦਾ ਰਹੂੰਗਾ, ਜੇ ਕੋਈ ਮੇਰਾ ਭਰਾ ਚੱਕਣਾ ਚਾਹੁੰਦਾ ਉਹ ਚੱਕ ਵੀ ਲਿਓ, ਕੋਈ ਚੱਕਰ ਨਹੀਂ ਹੈ ਨਾ।
ਠੀਕ ਹੈ, ਚਲੋ ਜੀ, ਹੁਣ ਗੀਤ ਜਿਹਨੇ ਮੁੰਡੇ ਤੋਂ ਲੈਣੇ ਨੇ ਉਹ ਵੀ ਸੰਪਰਕ ਕਰ ਲਿਓ, ਨੰਬਰ ਆਪਾਂ ਪਾਈ ਪਿਆ ਹੈਗਾ।
ਹਾਂਜੀ।
ਤੇ ਕੋਈ ਕੰਪਨੀ ਜਾਂ ਕੋਈ ਮਿੱਤਰ ਪਿਆਰਾ ਵਧੀਆ ਬੰਦਾ ਇਸ ਵੀਰ ਨੂੰ, ਗਰੀਬ ਘਰੋਂ ਹੈ ਬੱਚਾ, ਅੱਜ ਵੀ ਮੋਟਰਸਾਈਕਲ ਤੇ ਹੈ, ਪੈਰਾਂ ਦੇ ਵਿੱਚ ਚੱਪਲਾਂ ਨੇ ਇਹਦੇ, ਹੁਣ ਕੈਮਰਾ ਸੀ ਮੈਂ ਦਿਖਾ ਨਹੀਂ ਸਕਦੇ, ਪਰ ਮੈਂ ਇੱਕ ਫੋਟੋ ਅਲੱਗ ਤੋਂ ਥੰਬਨੇਲ ਟਾਈਪ ਮੈਂ ਉਹ ਅਲੱਗ ਪਾਊਂਗਾ।
ਵੈਸੇ ਬਹੁਤ ਸਿੰਪਲ, ਸੋਬਰ ਤੇ ਹੌਸਲੇ ਵਾਲਾ ਮੁੰਡਾ ਗਾ, ਵੀ ਹਾਰ ਜੀ ਨਹੀਂ ਮੰਨੀ ਕਦੇ ਵੀ। ਵਿੱਕੀ, ਤੈਨੂੰ ਐਂ ਤਾਂ ਅਫਸੋਸ ਜਾਂ ਹੁੰਦਾ ਹੀ ਹੋਣਾ, ਮੈਂ ਇੰਨਾ ਸੋਹਣਾ ਲਿਖਦਾ, ਇੰਨਾ ਸੋਹਣਾ ਗਾਉਣਾ ਹਨਾ, ਵੀ ਮੈਂ ਉਸ ਮੁਕਾਮ ਤੇ ਛੇਤੀ ਛੇਤੀ ਪਹੁੰਚਾਂ।
ਚੱਕਰ ਕੀ ਆ ਵੀ ਆਪਾਂ ਮਿਹਨਤ ਕਰੀ ਜਾਂਦੇ ਆ, ਜਦੋਂ ਆਪਾਂ ਨੂੰ ਗਲਾ ਦਿੱਤਾ, ਆਪਾਂ ਨੂੰ ਲਿਖਤ ਦਿੱਤੀ, ਆਪਾਂ ਨੂੰ ਟਿਊਨ ਦੇਤੀ, ਤਾਂ ਬਾਬੇ ਨਾਨਕ ਨੂੰ ਪਤੀ ਆ ਮੇਰੇ ਹਿੱਸੇ ਦੇ ਵੀ ਕਿਤੇ ਪੈਸੇ ਪਈ ਹੋਣੇ।
ਹੂੰ
ਹਾਂ, ਸਹੀ ਗੱਲ ਆ।
ਹਾਂ ਸਹੀ ਗੱਲ ਹੈ, ਸਹੀ ਸਹੀ ਹੈ।
ਤੇ ਬਾਕੀ ਤਾਂ ਜੀ ਵਾਹਿਗੁਰੂ ਦੇ ਹੱਥ ਹੈ। ਤੁਸੀਂ ਜਿੰਨੀ ਹੋ ਸਕਦੀ ਹੈ ਬਾਈ ਦੀ ਸਪੋਰਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਤੇ ਕੀ ਪਤਾ ਹਨਾ ਤੁਹਾਡਾ ਇੱਕ ਸ਼ੇਅਰ ਬਾਈ ਨੂੰ ਕਿੱਥੋਂ ਦੀ ਕਿੱਥੇ ਲੈ ਜੇ। ਤੇ ਵਧੀਆ ਬੱਚਾ ਹੈਗਾ, ਮਿਹਨਤੀ ਜਵਾਕ ਹੈਗਾ ਇਹ। ਇਹੋ ਜਿਹੇ ਮੁੰਡਿਆਂ ਦੀ, ਬੱਚਿਆਂ ਦੀ ਸਪੋਰਟ ਕਰਿਆ ਕਰੋ।
ਇਹ ਆਪਣਾ ਮਾਨਸਾ ਜ਼ਿਲ੍ਹੇ 'ਚ ਹੀ ਆ ਗਿਆ ਡਸਕਾ,
ਹਾਂਜੀ, ਮਾਨਸਾ ਇਸ ਅੱਧ ਵਿਚਾਲਾ ਹੀ ਹੈ ਜੀ ਸੰਗਰੂਰ।
ਡੋਗਰ ਵਾਲਾ ਹੀ ਆ ਗਿਆ।
ਹਾਂਜੀ, ਡੋਗਰ ਵਾਲੇ।
ਲੈ ਵੀ ਜਿਉਣਾ ਮੋੜ ਤੇ ਡੋਗਰ ਵਾਲੀ ਕਹਾਣੀ ਆਪਾਂ ਸਾਰਿਆਂ ਨੇ, ਕਹਾਣੀ ਕਹਿ ਲਓ ਗਾਥਾ,
ਜ਼ਿਲ੍ਹਾ ਮਾਨਸਾ ਚ ਹੀ।
ਹਾਂ
ਹੂੰ।
ਉਹ ਇਨਸੀਡੈਂਟ ਆਪਾਂ ਸਾਰੇ ਜਾਣਦੇ ਹੈਗੇ। ਤੇ ਜੇ ਕਿਸੇ ਨੂੰ ਫੋਨ ਲਾ ਕੇ ਡੋਗਰ ਬਾਰੇ ਪੁੱਛਣਾ ਤਾਂ ਉਹ ਇਹ ਮੁੰਡੇ ਦੇ ਪਿੰਡੋਂ ਸੀਗਾ।
ਹਾਂਜੀ, ਠੀਕ ਹੈ ਜੀ।
ਤੇ ਹੋਰ ਕੁਝ ਸੁਣਾਉਣਾ ਚਾਹੁੰਦੇ ਹੋ ਜਾਂ ਫਿਰ ਹੁਣ ਕਰ ਦਈਏ ਸਮਾਪਤੀ?
ਤੁਸੀਂ ਦੱਸੋ ਜੀ, ਆਪਾਂ ਤਾਂ ਤਿਆਰ ਆ।
ਚੱਲ ਇੱਕ ਫਿਰ ਹੋਰ ਸੁਣਾ ਦਿਓ।
ਗੀਤ ਇੱਕ ਹੋਰ ਸੁਣਾ ਦਿਓ, ਵੈਸੇ ਥੋੜੇ ਵਧੀਆ ਹੁੰਦੇ, ਕੋਈ ਵੀ ਸੁਣਾ ਦਿਓ ਗੀਤ।
ਸਾਰੇ ਗੀਤ ਅੱਛੇ ਨੇ।
ਇੱਕ ਆਪਾਂ ਕਹਿ ਨਹੀਂ ਦਿੰਦੇ ਵੀ ਆਪਾਂ ਕਹਿ ਦਿੰਦੇ ਆ ਵੀ ਯਾਰ ਮੇਰਾ ਫਿਊਚਰ ਤਾਂ ਨਾ ਮੈਨੂੰ ਬਲਰ ਜਿਹਾ ਹੁੰਦਾ ਦਿਖ ਰਿਹਾ, ਵੀ ਹੁਣ ਤਾਂ ਸਮਾਪਤੀ ਹੈ, ਨਿਬੜ ਗਿਆ ਕੰਮ ਜਾ।
ਹੂੰ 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 ਹਾਂ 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 ਠੀਕ
ਇਹ ਗੱਲ ਦਿਲਜੀਤ ਦੋਸਾਂਝ ਬਾਈ ਨੇ ਆਪਣੇ ਮਨੋਂ ਮੰਨੀ ਆ।
ਹਾਂ
ਤੇ ਆ ਹੁਣ ਬਾਈ ਦਾ ਵਾਹਵਾ ਚਰਚਾ ਹੋ ਰਿਹਾ, ਤੁਹਾਨੂੰ ਪਤਾ ਦਲਜੀਤ ਚੱਲ ਰਿਹਾ ਇਸ ਟਾਈਮ ਪੀਕ ਤੇ ਆ ਬਾਈ।
ਹਾਂ ਹੂੰ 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 ਹੂੰ
ਤੇ ਉਹ ਬਾਈ ਨੇ ਮੰਨੀ ਆ ਵੀ ਯਾਰ ਮੈਂ ਨਿਬੜ ਗਿਆ ਸੀ, ਬਸ ਵਾਹਿਗੁਰੂ ਦੇ ਹੱਥ ਆ, ਸੱਚੇ ਪਾਤਸ਼ਾਹ ਵਾਹਿਗੁਰੂ ਹੀ ਹੈ ਨਾ ਸਭ ਕੁਛ ਕਰਦਾ।
ਅੱਛਾ ਠੀਕ ਹੈ, ਸਹੀ ਹੈ ਸਹੀ ਹੈ।
ਤੇ ਉਸ ਚੀਜ਼ ਨੂੰ ਮੈਂ ਲਿਖਿਆ ਸੀ, ਕਹਿੰਦਾ ਜਦੋਂ ਕੋਈ ਬੰਦਾ ਟੁੱਟ ਕੇ ਜੇ ਡਿੱਗਦਾ, ਕਹਿੰਦਾ।
ਹੂੰ ਹੂੰ
ਆਓ ਕਿੰਨੇ ਵਾਰੀ ਜੁੜੇ ਕਿੰਨੇ ਟੁੱਟੇ ਆ ਰਕਾਨੇ, ਸਾਡਿਆਂ ਸਿਰਾਂ ਦੇ ਉੱਤੇ ਐਪਲ ਟਿਕਾ ਕੇ। ਹੋ ਚਾਚਿਆਂ ਤਾਇਆਂ ਨੇ ਬੜੇ ਮਾਰੇ ਆ ਨਿਸ਼ਾਨੇ।
ਹੂੰ।
ਹੋ ਨੀ ਮੈਂ ਸਾਂਭਿਆ ਰਿਪੋਰਟ ਜਾਣ ਜੋਗੀ ਐ, ਤੋੜਨੀ ਪਊਗੀ ਆ ਪੁਰਾਣੀ ਐਫੜੀ। ਹੋ ਜਿਹੜੇ ਕਹਿੰਦੇ ਸੀ ਫਿਊਚਰ ਬਲਰ ਹੋ ਗਿਆ, ਨੀ ਮੈਂ ਝਟਕੇ ਦੇਊਂਗਾ ਜਮਾ ਫੁੱਲ ਐਚਡੀ। ਕਹਿੰਦੇ ਸੀ ਫਿਊਚਰ ਬਲਰ ਹੋ ਗਿਆ, ਨੀ ਮੈਂ ਝਟਕੇ ਦਊਂਗਾ ਜਮਾ ਫੁੱਲ ਐਚਡੀ। ਹੋ ਮੇਰੀ ਬੇਬੇ ਮੇਰੇ ਵਾਸਤੇ ਦਵਾਵਾਂ ਮੰਗਦੀ, ਮੇਰੇ ਐਂਟੀ ਮੇਰੀ ਮੰਗਦੇ ਆ ਮੌਤ ਰੱਬ ਤੋਂ। ਖੌਰੇ ਕਿਹਦੇ ਮੱਥੇ ਤੇ ਪਵਾ ਦੇ ਕਿੱਕਲੀ, ਅੱਜ ਕੱਲ ਫੈਸਲੇ ਹੁੰਦੇ ਆ ਡੱਬ ਤੋਂ। ਹੋਏ ਆਪਾਂ ਜ਼ਿੰਦਗੀ ਚੋਂ ਬੰਦੇ ਬੜੇ ਕੱਢੇ ਹੋਏ ਆ, ਨੀ ਹੱਥ ਧੌਣਾਂ ਦੇ ਵਿਚਾਲੇ ਪਾ ਕੇ ਛੱਡੇ ਹੋਏ ਆ, ਨੀ ਕੰਮ ਕੱਢਣ ਲਈ ਨੀ ਕਦੇ ਬੰਦੇ ਵਰਤੇ ਆ। ਹੋ ਮੈਨੂੰ ਪੈਸਾ ਪੂਸਾ ਦੇਖਣੇ ਨੂੰ ਮਿੱਟੀ ਲੱਗਦਾ ਹੈ, ਮੁੰਡਾ ਨੋਟਾਂ ਨੂੰ ਤਾਂ ਨੈਪਕੀਨ ਵਾਂਗੂ ਵਰਤੇ ਆ, ਨੋਟਾਂ ਨੂੰ ਤਾਂ ਨੈਪਕੀਨ ਵਾਂਗੂ ਵਰਤੇ ਆ। ਓ ਬੇਬੇ ਦੱਸ ਤਾਂ ਸਹੀ ਤੂੰ ਕਿਹੜੀ ਸ਼ੈ ਚਾਹੀਦੀ, ਵਿੱਕੀ ਗਲ ਤੱਕ ਰੱਖੇ ਗੂਗਲ ਪੇ ਭਰ ਕੇ, ਹਾਏ ਗਲ ਤੱਕ ਰੱਖੇ ਗੂਗਲ ਪੇ ਭਰ ਕੇ।
ਬਹੁਤ ਸੋਹਣਾ, ਬਹੁਤ ਸੋਹਣਾ, ਕਿਆ ਬਾਤ ਹੈ।
ਲਓ ਜੀ, ਕਰ ਦਿਓ ਦੱਬ ਕੇ ਸ਼ੇਅਰ ਤੇ ਫੇਰ ਮਿਲਦੇ ਹਾਂ ਬਹੁਤ ਜਲਦੀ ਆਪਣੇ ਇਸੇ ਫੇਸਬੁੱਕ ਪੇਜ ਤੇ ਅਹ ਕਿਸੇ ਵਧੀਆ ਟੈਲੈਂਟ ਦੇ ਨਾਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
Love you.
ਸਤਿ ਸ਼੍ਰੀ ਅਕਾਲ।